ਰੰਗ ਖਾਨਾ ਖੁਦਾ ਦੇ ਦਰਵਾਜ਼ੇ ਗੈਰ ਮੁਸਲਮਾਨਾਂ ਲਈ ਬੰਦ ਨੇ, ਨਹੀਂ ਜਾ ਸਕਦੇ। ਉਹ ਬਾਕੀਆਂ ਨੂੰ ਤੇ ਕਾਫਰ ਗਿਣਦੇ ਨੇ, ਕਾਫਰ ਨਹੀਂ ਜਾ ਸਕਦਾ। ਮੈਂ ਬਗਦਾਦ ਗਿਆ ਸੀ, ਇਰਾਕ ਦੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਥੜਾ ਦੇਖਿਆ ਮੈਂ, ਜਿੱਥੇ ਸਤਿਗੁਰਾਂ ਦੀ ਉਪਮਾ ਲਿਖੀ ਹੋਈ ਹੈ ਬਗਦਾਦ ਵਿੱਚ। ਹੁਣ ਤੇ ਗੁਰਦੁਆਰਾ ਬਣ ਗਿਆ, ਹੁਣ ਤੇ ਹਜ਼ਾਰਾਂ ਸਿੱਖ ਉੱਥੇ ਕੰਮ ਕਰਦੇ ਨੇ, ਜਾਂਦੇ ਨੇ। ਸੰਨ ਤਿਹੱਤਰ ਦੀ ਗੱਲ ਹੈ, ਮੈਂ ਸਾਊਦੀ ਅਰਬ ਦਾ ਵੀਜ਼ਾ ਲੈਣ ਵਾਸਤੇ ਗਿਆ ਇਰਾਕ ਦੇ ਸਾਊਦੀ ਐਮਬੈਸੀ ਦੇ ਵਿੱਚ। ਮੇਰਾ ਪਾਸਪੋਰਟ ਦੇਖ ਕੇ ਤੇ ਫਿਰ ਉਹਦੇ ਤੇ ਲਿਖਿਆ ਪ੍ਰੀਸਟ ਦੇਖ ਕੇ ਵੀ ਧਾਰਮਿਕ ਬੰਦਾ, ਚੁੱਕ ਕੇ ਪਾਸਪੋਰਟ ਪਰੇ ਮਾਰਿਆ। ਕਹਿਣ ਲੱਗੇ ਜੱਦੇ ਦੇ ਵਿੱਚ ਕਾਫਰ ਲੋਕ ਨਹੀਂ ਜਾ ਸਕਦੇ। ਮੈਨੂੰ ਕਾਫਰ ਆਖਿਆ। ਫਿਰ ਤੁਸੀਂ ਪ੍ਰੀਸਟ ਹੋ, ਪ੍ਰੀਸਟ ਹੋ, ਮਿਸ਼ਨਰੀ ਤੇ ਉਂਝ ਨਹੀਂ ਜਾ ਸਕਦੇ, ਪਰ ਜੱਦਾ ਦੇ ਅੰਦਰ ਕਾਫਰ ਨਹੀਂ ਜਾ ਸਕਦੇ। ਜੱਦਾ ਜਿੱਥੇ ਉਹ ਖਾਨਾ ਖੁਦਾ ਬਣਿਆ ਹੈ, ਅਸੀਂ ਸਾਰੇ ਮੱਕਾ ਮਦੀਨਾ ਕਹੀ ਜਾਂਦੇ ਹਾਂ, ਗਲਤ ਕਹੀ ਜਾਂਦੇ ਹੁੰਦੇ ਹਾਂ। ਮਦੀਨਾ ਇੱਕ ਸ਼ਹਿਰ ਦਾ ਨਾਂ ਹੈ, ਉੱਥੇ ਮੁਹੰਮਦ ਸਾਹਿਬ ਦੀ ਕਬਰ ਹੈ। ਮੱਕਾ ਮਦੀਨਾ, ਮੱਕਾ ਸ਼ਹਿਰ ਨੂੰ ਕਹਿੰਦੇ ਨੇ, ਸ਼ਹਿਰ ਮਦੀਨਾ। ਜਿੱਥੇ ਦੀ ਇਹ ਜ਼ਿਆਰਤ ਕਰਨ ਲਈ ਜਾਂਦੇ ਨੇ, ਹਜ ਕਰਨ ਲਈ ਜਾਂਦੇ ਨੇ, ਉਹ ਜੱਦਾ ਹੈ। ਜੱਦੇ ਵਿੱਚ ਖਾਨਾ ਖੁਦਾ ਹੈ। ਮੱਕਾ ਜੱਦਾ, ਮੱਕਾ ਮਦੀਨਾ। ਮੱਕਾ ਉਹ ਹਰ ਸ਼ਹਿਰ ਦੇ ਨਾਲ ਜੋੜਦੇ ਨੇ। ਮੱਕੇ ਦਾ ਮਤਲਬ ਸ਼ਹਿਰ, ਮੱਕੇ ਦਾ ਮਤਲਬ ਸਿਟੀ। ਮੱਕਾ ਮਦੀਨਾ ਨਹੀਂ ਹੈ। ਮਦੀਨੇ ਦੇ ਸੁੰਨੀ ਮੁਸਲਮਾਨ ਨਹੀਂ ਜਾਂਦੇ, ਸ਼ੀਆ ਜਾਂਦੇ ਨੇ। ਉਹ ਕਹਿੰਦੇ ਅਸੀਂ ਕਬਰ ਦੀ ਪੂਜਾ ਨਹੀਂ ਕਰਨੀ, ਸੁੰਨੀ ਨਹੀਂ ਕਰਦੇ, ਸ਼ੀਆ ਜਾਂਦੇ ਨੇ। ਪਰ ਜੱਦੇ ਦੇ ਇੱਥੇ ਸਾਰੇ ਹੀ ਜਾਂਦੇ ਨੇ, ਉੱਥੇ ਹਜ ਕਰਨ ਵਾਸਤੇ ਸਾਰੇ ਹੀ ਜਾਂਦੇ ਨੇ, ਪਰ ਮੁਸਲਮਾਨ ਤੋਂ ਬਿਨਾਂ ਨਹੀਂ ਜਾ ਸਕਦਾ। ਦੁਸ਼ਟ ਤੋਂ ਦੁਸ਼ਟ ਮੁਸਲਮਾਨ ਜਾ ਸਕਦਾ ਹੈ, ਸੱਜਣ ਤੋਂ ਸੱਜਣ ਹਿੰਦੂ ਨਹੀਂ ਜਾ ਸਕਦਾ। ਮੂਰਖ ਤੋਂ ਮੂਰਖ ਮੁਸਲਮਾਨ ਜਾ ਸਕਦਾ ਹੈ, ਸਿਆਣੇ ਤੋਂ ਸਿਆਣਾ ਹਿੰਦੂ ਨਹੀਂ ਜਾ ਸਕਦਾ, ਸਿੱਖ ਨਹੀਂ ਜਾ ਸਕਦਾ। ਚੋਰ ਤੋਂ ਚੋਰ ਮੁਸਲਮਾਨ ਜਾ ਸਕਦਾ ਹੈ, ਪਰ ਦਾਨੀ ਤੋਂ ਦਾਨੀ ਵੀ ਸਿੱਖ ਹਿੰਦੂ ਨਹੀਂ ਜਾ ਸਕਦਾ, ਕਾਫਰ ਨੇ। ਜਦ ਮੇਰਾ ਪਾਸਪੋਰਟ ਚੁੱਕ ਕੇ ਪਰੇ ਮਾਰਿਆ ਤੇ ਮੈਂ ਸੁੱਤੇ ਸਿੱਧੇ ਪੁੱਛ ਲਿਆ, ਮੈਂ ਕਿ ਕਾਫਰ ਦੀ ਪਰਿਭਾਸ਼ਾ ਕੀ ਹੈ? ਕਹਿੰਦੇ ਕਿ ਜਿਹੜਾ ਸਾਡੇ ਨਾਲ ਇਸ ਸੰਬੰਧੀ ਵਿਚਾਰ ਵੀ ਕਰਦਾ ਹੈ, ਬਹਿਸ ਵੀ ਕਰਦਾ ਸੀ, ਉਸ ਨੂੰ ਵੀ ਕਾਫਰ ਕਹਿੰਦੇ ਆ। ਦੱਸੋ, ਅੰਦਾਜ਼ਾ ਲਾਓ, ਕੀ ਗੱਲ ਕਰੀਏ ਫਿਰ? ਇਸਲਾਮ ਦੀ ਸ਼ਰ੍ਹਾ ਵਿੱਚ ਬੋਲਣ ਦੀ, ਤਰਕ ਕਰਨ ਦੀ ਕੋਈ ਗੁੰਜਾਇਸ਼ ਨਹੀਂ। ਦੋ ਹੀ ਈਸਾਈ ਮਿਸ਼ਨਰੀ ਪਾਕਿਸਤਾਨ ਦੇ ਵਿੱਚ ਕਿਧਰੇ ਤਰਕ ਕਰ ਬੈਠੇ, ਇਹ ਚਾਰ ਸ਼ਾਦੀਆਂ ਜਿਹੜੀਆਂ ਨੇ ਵੀ ਗਲਤ ਹੈ। ਸ਼ਾਇਦ ਆਪ ਨੂੰ ਪਤਾ ਹੋਵੇ ਕਿ ਨਾ ਹੋਵੇ, ਪਾਕਿਸਤਾਨ ਦੀ ਅਦਾਲਤ ਨੇ ਉਹਨਾਂ ਨੂੰ ਸਜ਼ਾਏ ਮੌਤ ਸੁਣਾਈ ਹੈ। ਸਾਰੇ ਯੂਰਪ ਦੇ ਦੇਸ਼ਾਂ ਨੇ ਅਪੀਲ ਕੀਤੀ ਹੈ ਵੀ ਇਹਨਾਂ ਦਾ ਇਤਨਾ ਕਸੂਰ ਨਹੀਂ ਹੈ, ਪਰ ਉਹਨਾਂ ਨੇ ਸ਼ਰ੍ਹਾ ਦਾ ਕਾਨੂੰਨ ਬਣਾਇਆ, ਸ਼ਰ੍ਹਾ ਦੇ ਖਿਲਾਫ ਕੋਈ ਨਹੀਂ ਬੋਲ ਸਕਦਾ। ਕਹਿਣ ਤੋਂ ਮੁਰਾਦ ਹੈ, ਧਰਮ ਦੇ ਨਾਂ ਦੇ ਉੱਤੇ ਹਜ਼ਾਰਾਂ ਸਾਲ ਜੋ ਭਾਰਤ ਦੇ ਜ਼ੁਲਮ ਹੁੰਦਾ ਰਿਹਾ, ਉਹ ਅਜੇ ਵੀ ਇਸਲਾਮ ਦੇ ਵਿੱਚ ਮੌਜੂਦ ਹੈ, ਮੌਜੂਦ ਹੈ। ਪਾਪ ਕਰੇ ਪਰਮਾਰਥ ਕੇ ਵਸ, ਤੈਂ ਪਾਪਨ ਤੇ ਪੁੰਨ ਪਾਪ ਲਜਾਈ। ਸਹਿਜੇ ਸਹਿਜੇ ਦੁਨੀਆ ਸਿਆਣੀ ਹੁੰਦੀ ਗਈ ਹੈ। ਜਿਉਂ ਜਿਉਂ ਪਿੱਛੇ ਜਾਓਗੇ, ਇਤਨਾ ਸਿਆਣਾ ਯੁੱਗ ਨਹੀਂ ਸੀ। ਸਤਯੁਗ ਤ੍ਰੇਤਾ ਦੁਆਪਰ ਭਣੀਏ, ਕਲਯੁਗ ਉੱਤਮ ਜੁਗਾ ਮਾਈ। ਭੁੱਲ ਕੇ ਕਿਧਰੇ ਨਾ ਕਹਿ ਦੇਣਾ ਸਤਯੁਗ ਮਹਾਨ ਸੀ, ਕੁਛ ਨਹੀਂ ਸੀ। ਗਰਭ ਕਾਲ ਦਾ ਇੱਕ ਬੱਚਾ ਹੈ, ਠੀਕ ਹੈ, ਝੂਠ ਨਹੀਂ ਬੋਲਦਾ, ਬੇਈਮਾਨੀ ਨਹੀਂ ਕਰਦਾ, ਗਰਭ ਕਾਲ ਦਾ ਬੱਚਾ ਹੈ, ਬੰਧਨ ਦੇ ਵਿੱਚ, ਉਹਦੇ ਗਰਭ ਦੇ ਵਿੱਚ, ਪ੍ਰਕਿਰਤੀ ਦੇ ਗਰਭ ਦੇ ਸੀ ਸਤਯੁਗੀ ਜੀਵ। ਬਸ ਫਲ ਤੋੜ ਕੇ ਖਾ ਲੈਣੇ, ਪਹਾੜਾਂ ਦੀਆਂ ਕੰਦਰਾਂ ਦੇ ਚ ਰਹਿ ਲੈਣਾ, ਨਾ ਕੋਈ ਸਮਾਜ, ਨਾ ਕੋਈ ਕਬੀਲਾ, ਨਾ ਕੋਈ ਰਾਜਨੀਤੀ, ਨਾ ਕੋਈ ਕਸਬੇ, ਨਾ ਕੋਈ ਸ਼ਹਿਰ। ਅਗਰ ਉਹ ਸੰਤ ਵਰਗਾ ਜੀਵਦਾ ਸੀ, ਮਜਬੂਰੀ ਸੀ ਉੱਥੇ। ਸਮਾਜ ਦੇ ਚ ਰਹਿ ਕੇ ਪਤਾ ਚੱਲਦਾ ਹੈ ਮਨੁੱਖ ਇਮਾਨਦਾਰ ਹੈ ਕਿ ਬੇਈਮਾਨ ਹੈ। ਧਨ ਸਪ ਸੰਪਦਾ ਦੇ ਚ ਰਹਿ ਕੇ ਪਤਾ ਚੱਲਦਾ ਹੈ ਠੱਗ ਹੈ ਕਿ ਦਾਨੀ ਹੈ। ਤਰ੍ਹਾਂ ਤਰ੍ਹਾਂ ਦੇ ਸਮਾਜ ਦੇ ਚ ਰਹਿ ਕੇ ਪਤਾ ਚੱਲਦਾ ਹੈ ਮਨੁੱਖ ਦੁਰਾਚਾਰੀ ਹੈ ਕਿ ਸਦਾਚਾਰੀ ਹੈ। ਆਦਿ ਮਨੁੱਖ ਸਮਾਜਿਕ ਪ੍ਰਾਣੀ ਨਹੀਂ ਸੀ, ਇਕੱਲਾ ਹੀ ਸੀ, ਕਬੀਲੇ ਨਹੀਂ ਸਨ, ਕੁਟੰਬ ਨਹੀਂ ਸੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ।